ਦੇਖੋ, ਮੌਜੂਦਾ ਹਾਲਾਤ ਚੰਡੀਗੜ੍ਹ ਦੇ ਬਹੁਤ ਹੀ ਤਰਸਯੋਗ ਨੇ, ਬੁਰਾ ਹਾਲ ਹੋਇਆ ਪਿਆ। ਇਹ ਪਹਿਲਾਂ ਨਾਮ ਹੁੰਦਾ ਸੀਗਾ ਚੰਡੀਗੜ੍ਹ ਸਿਟੀ ਬਿਊਟੀਫੁਲ, ਹੁਣ ਇਹ ਸਿਟੀ ਨਰਕਫੁਲ ਬਣ ਗਿਆ। ਹਰ ਖੇਤਰ 'ਚ ਚੰਡੀਗੜ੍ਹ ਪਿਛੜਦਾ ਜਾ ਰਿਹਾ। ਸਕੂਲਾਂ 'ਚ ਦੇਖੋ, ਬੱਚਿਆਂ ਨੂੰ ਕੋਈ ਸਹੂਲਤਾਂ ਨਹੀਂ ਮਿਲ ਰਹੀਆਂ, ਗਰਾਊਂਡਾਂ ਦਾ ਬੁਰਾ ਹਾਲ। ਤੇ ਮਾਨ ਸਾਹਿਬ ਨੇ ਸਾਢੇ ਤਿੰਨ ਸਾਲ 'ਚ ਕਿੰਨਾ ਵਧੀਆ ਕੰਮ ਕਰਿਆ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਹਾਂ, ਕੁਝ ਹੋਇਆ ਹੈ, ਕੰਮ ਦਿਖ ਰਹੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਅੱਜ ਗੱਲ ਕਰਾਂਗੇ ਚੰਡੀਗੜ੍ਹ ਦੀ। ਪਿਛਲੇ ਕਾਫੀ ਟਾਈਮ ਤੋਂ ਚੰਡੀਗੜ੍ਹ ਨਗਰ ਨਿਗਮ ਜਿਹੜਾ ਹੈਗਾ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਨਾਲ ਜੂਝ ਰਿਹਾ ਸੀਗਾ, ਜਿਸ ਦੇ ਕਾਰਨ ਚੰਡੀਗੜ੍ਹ ਦੀ ਡਿਵੈਲਪਮੈਂਟ ਨਹੀਂ ਹੋ ਪਾਈ। ਤੁਸੀਂ ਸ਼ਹਿਰ ਦੇ ਵਿੱਚ ਦੇਖਦੇ ਹੋਵੋਗੇ ਕਿ ਹਰ ਜਗ੍ਹਾ ਖਸਤਾ ਸੜਕਾਂ ਨੇ, ਗੰਦਗੀ ਦੀ ਸਮੱਸਿਆ ਹੈਗੀ, ਕਾਫੀ ਜ਼ਿਆਦਾ ਸਮੱਸਿਆ ਜਿਹੜੀ ਹੈਗੀ ਹੈ ਲੋਕਾਂ ਨੂੰ ਅ, ਝੇਲਣੀ ਪੈ ਰਹੀ ਸੀਗੀ। ਮੇਰੇ ਨਾਲ ਤਮਾਮ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਆਮ ਆਦਮੀ ਪਾਰਟੀ ਤੋਂ ਹਰਪ੍ਰੀਤ ਸਿੰਘ ਜੀ ਮੇਰੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਪ੍ਰੀਤ ਜੀ, ਕਿਵੇਂ ਦੇਖਦੇ ਹੋ ਅ, ਮੌਜੂਦਾ ਹਾਲਾਤ ਚੰਡੀਗੜ੍ਹ ਦੇ?
ਦੇਖੋ, ਮੌਜੂਦਾ ਹਾਲਾਤ ਚੰਡੀਗੜ੍ਹ ਦੇ ਬਹੁਤ ਹੀ ਤਰਸਯੋਗ ਨੇ, ਬੁਰਾ ਹਾਲ ਹੋਇਆ ਪਿਆ। ਇਹ ਪਹਿਲਾਂ ਨਾਮ ਹੁੰਦਾ ਸੀਗਾ ਚੰਡੀਗੜ੍ਹ ਸਿਟੀ ਬਿਊਟੀਫੁਲ, ਹੁਣ ਇਹ ਸਿਟੀ ਨਰਕਫੁਲ ਬਣ ਗਿਆ। ਇਹਨੂੰ ਦੁਬਾਰਾ ਪਟਰੀ ਤੇ ਲੈ ਕੇ ਆਉਣ ਵਾਸਤੇ ਸਾਨੂੰ ਇੱਕ ਵਧੀਆ ਲੀਡਰਸ਼ਿਪ ਦੀ ਲੋੜ ਹੈ। ਜਿਵੇਂ ਪੰਜਾਬ 'ਚ ਭਗਵੰਤ ਮਾਨ ਸਾਹਿਬ, ਦਿੱਲੀ 'ਚ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਨੇ ਕੰਮ ਕੀਤਾ ਹੈ, ਸਾਨੂੰ ਐਦਾਂ ਦੀ ਲੀਡਰਸ਼ਿਪ ਦੀ ਚੰਡੀਗੜ੍ਹ 'ਚ ਲੋੜ ਹੈ, ਤਾਂ ਹੀ ਇਹ ਦੁਬਾਰਾ ਸਿਟੀ ਬਿਊਟੀਫੁਲ ਬਣੇਗਾ।
ਸਿਟੀ ਬਿਊਟੀਫੁਲ ਦੀ ਗੱਲ ਕੀਤੀ ਜਾਵੇ ਤਾਂ ਹੁਣ ਮੌਜੂਦਾ ਹਾਲਾਤ ਕਿਹੋ ਜਿਹੇ ਦੇਖਦੇ ਆ ਸਿਟੀ ਬਿਊਟੀਫੁਲ ਦੇ?
ਦੇਖੋ, ਹਰ ਖੇਤਰ 'ਚ ਚੰਡੀਗੜ੍ਹ ਪਿਛੜਦਾ ਜਾ ਰਿਹਾ। ਸਕੂਲਾਂ 'ਚ ਦੇਖੋ, ਬੱਚਿਆਂ ਨੂੰ ਕੋਈ ਸਹੂਲਤਾਂ ਨਹੀਂ ਮਿਲ ਰਹੀਆਂ, ਗਰਾਊਂਡਾਂ ਦਾ ਬੁਰਾ ਹਾਲ ਹੈ, ਸੜਕਾਂ ਉਹ ਜਮਾਂ ਹੀ ਬੁਰਾ ਹਾਲ ਹੈ, ਕੂੜੇ ਦੇ ਢੇਰ ਪਏ ਹੈ, ਪੁਰਾਣੀਆਂ ਤਾਰਾਂ ਪਈਆਂ ਹੋਈਆਂ ਬਿਜਲੀ ਦੀਆਂ, ਪੁਰਾਣੇ ਖੰਭੇ ਲੱਗੇ ਹੋਏ ਨੇ, ਤੀਏ ਦਿਨ ਲੋਡ ਵਧਣ ਕਾਰਨ ਸ਼ਾਰਟ ਸਰਕਟ ਹੋ ਜਾਂਦਾ ਹੈ। ਮਤਲਬ ਚਾਰੇ ਪਾਸੇ ਆਪਾਂ ਦੇਖਦੇ ਨਾ, ਕਿਸੇ ਵੀ ਉਸ 'ਚ ਕੋਈ ਵਧੀਆ ਕੰਮ ਨਹੀਂ ਹੋਇਆ ਕਿਸੇ ਵੀ ਫੀਲਡ 'ਚ।
ਤੁਸੀਂ ਭਗਵੰਤ ਮਾਨ ਸਾਹਿਬ ਦੀ ਗੱਲ ਕੀਤੀ ਹੈ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ, ਕਿਵੇਂ ਦੇਖਦੇ ਹੋ ਪੰਜਾਬ ਨੂੰ? ਕੀ ਕਹਿਣਾ ਚਾਹੋਗੇ ਪੰਜਾਬ ਦੀ ਪਾਲਿਸੀਆਂ ਨੂੰ ਲੈ ਕੇ ਜਾਂ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ?
ਦੇਖੋ, ਪੰਜਾਬ 'ਚ ਹੁਣ ਹਰ ਖੇਤਰ 'ਚ ਬਹੁਤ ਵਧੀਆ ਮਾਨ ਸਰਕਾਰ ਪਾਲਿਸੀਆਂ ਲੈ ਕੇ ਆਈ ਹੈ। ਜਿਵੇਂ ਕਿ ਹੁਣ ਲੇਟੈਸਟ ਇੱਕ ਆਪਣਾ ਦਸ ਲੱਖ ਦੀ ਜਿਹੜਾ ਆਪਣਾ ਇਲਾਜ ਵਾਸਤੇ ਮਾਨ ਸਰਕਾਰ ਨੇ ਪ੍ਰਤੇਕ ਨਾਗਰਿਕ ਨੂੰ ਪੰਜਾਬ ਦੇ, ਚਾਹੇ ਉਹ ਐਸਸੀ ਭਾਈਚਾਰੇ ਤੋਂ ਹੈ, ਚਾਹੇ ਜਨਰਲ ਹੈ, ਓਬੀਸੀ ਹੈ, ਪ੍ਰਾਈਵੇਟ ਤੇ ਸਰਕਾਰੀ ਦੋਨਾਂ ਹਸਪਤਾਲਾਂ 'ਚ ਉਹਨਾਂ ਨੂੰ ਮੈਡੀਕਲ ਸਹਾਇਤਾ ਮਿਲੂਗੀ ਦਸ ਲੱਖ ਰੁਪਏ ਤੱਕ ਦੀ। ਤੇ ਉਹ ਤੋਂ ਇਲਾਵਾ ਸਕੂਲ ਆਫ ਐਮੀਨੈਂਸ ਦੇਖ ਸਕਦੇ ਹਾਂ ਆਪਾਂ, ਸਕੂਲ ਆਫ ਐਮੀਨੈਂਸ 'ਚ ਸਕੂਲਾਂ ਦੀ ਬਿਲਡਿੰਗ ਕਿੰਨਾ ਵਧੀਆ ਹੋ ਗਈਆਂ ਹੁਣ, ਲੈਬੋਰਟਰੀਆਂ ਦੀ ਹਾਲਤ ਕਿੰਨੀ ਸੁਧਰ ਗਈ, ਗਰਾਊਂਡ ਕਿੰਨੇ ਵਧੀਆ ਹੋ ਗਏ, ਖੇਡਾਂ 'ਚ ਬੱਚੇ ਦੇਖੋ ਕਿੰਨਾ ਅੱਛਾ ਪਰਫਾਰਮ ਕਰ ਰਹੇ ਹੈ, ਬੱਚਿਆਂ ਨੇ ਨੀਟ ਕਲੀਅਰ ਕਰਿਆ ਹੈ। ਤੇ ਬਾਕੀ ਹੋਰ ਆਪਾਂ ਨੌਕਰੀਆਂ 'ਚ ਦੇਖ ਲਓ, ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਦਾ ਇੱਕ ਰੁਪਿਆ ਲੱਗੇ ਹੋਏ। ਤੇ ਬਾਕੀ ਪੰਜਾਬ ਦੇ ਖਜ਼ਾਨੇ 'ਚ ਵੀ ਹੁਣ ਦੇਖੋ ਪੈਸਾ ਆਉਣ ਲੱਗ ਗਿਆ। ਜਿਹੜੇ ਪੁਰਾਣੇ ਲੀਡਰ ਕਹੇ ਕਹਿੰਦੇ ਹੁੰਦੇ ਸੀਗੇ ਕਿ ਖਜ਼ਾਨੇ ਖਾਲੀ ਹੈ, ਖਜ਼ਾਨੇ ਖਾਲੀ ਹੈ, ਪਰ ਕਦੇ ਵੀ ਮਾਨ ਸਾਹਿਬ ਦੇ ਮੂੰਹ 'ਚੋਂ ਆਪਾਂ ਨੂੰ ਸੁਣਨ ਨੂੰ ਨਹੀਂ ਮਿਲਿਆ ਕਿ ਖਜ਼ਾਨੇ ਖਾਲੀ ਹੈ।
ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੇ ਸਕੂਲਾਂ ਦੀ, ਬੜੇ ਕਹਿੰਦੇ ਆ ਕੰਪੈਰੀਜ਼ਨ ਕੀਤਾ ਜਾਂਦਾ ਸੀ ਪਹਿਲਾਂ ਵੀ ਚੰਡੀਗੜ੍ਹ ਦੇ ਸਕੂਲ ਇਹ ਹੈ, ਚੰਡੀਗੜ੍ਹ ਦੇ ਸਕੂਲਾਂ ਦੇ ਵਿੱਚ ਪੜ੍ਹਨ ਬੱਚੇ ਆਉਂਦੇ ਸੀਗੇ। ਹੁਣ ਕਿਵੇਂ ਦੇਖਦੇ ਹੋ ਚੰਡੀਗੜ੍ਹ ਦੇ ਸਕੂਲਾਂ ਨੂੰ, ਕਿਉਂਕਿ ਐਜੂਕੇਸ਼ਨ ਇੱਕ ਬਹੁਤ ਬੜੀ ਸੀੜ੍ਹੀ ਹੈ ਅ, ਅ, ਉੱਪਰ ਜਾਣ ਵਾਸਤੇ?
ਦੇਖੋ, ਉਹ ਪਹਿਲਾਂ ਕੰਪੈਰੀਜ਼ਨ ਹੁੰਦੇ ਸੀਗੇ, ਉਹ ਟਾਈਮ ਕੋਈ ਹੋਰ ਸੀਗਾ, ਬਟ ਹੁਣ ਨਲਾਇਕ ਲੀਡਰਸ਼ਿਪ ਕਰਕੇ ਇੱਥੇ ਸਕੂਲ ਵੀ ਬਹੁਤ ਪਿਛੜ ਗਏ। ਹੁਣ ਬੱਚਿਆਂ ਦੇ ਰਿਜ਼ਲਟ ਦੇਖ ਲਓ, ਚੰਡੀਗੜ੍ਹ ਦਾ ਕੋਈ ਬੱਚਾ ਟੌਪ ਕਰਦਾ? ਪੰਜਾਬ 'ਚ ਆਪਾਂ ਤੀਏ ਦਿਨ ਦੇਖਦੇ ਹਾਂ, ਕੋਈ ਕਿਸੇ ਜ਼ਿਲ੍ਹੇ 'ਚ ਕਿਸੇ ਕੁੜੀ ਨੇ ਟੌਪ ਕਰਿਆ, ਕਿਸੇ ਜ਼ਿਲ੍ਹੇ 'ਚ ਕਿਸੇ ਬੱਚੇ ਨੇ ਟੌਪ ਕਰਿਆ, ਨੀਟ ਕਲੀਅਰ ਕਰ ਰਹੀਆਂ ਕੁੜੀਆਂ। ਤੇ ਚੰਡੀਗੜ੍ਹ 'ਚ ਤਾਂ ਬਿਲਕੁਲ ਹੀ ਬੁਰੇ ਹਾਲ ਹੈ। ਪੰਜਾਬ ਹੁਣ ਸੋਨੇ ਦੀ ਚਿੜੀ ਦੁਬਾਰਾ ਬਣ ਰਿਹਾ ਹੈ, ਦੁਬਾਰਾ ਇਹ ਰੰਗਲਾ ਪੰਜਾਬ ਬਣ ਰਿਹਾ ਹੈ। ਚੰਡੀਗੜ੍ਹ ਤਾਂ ਬਿਲਕੁਲ ਨਰਕਫੁੱਲ ਬਣ ਗਿਆ।
ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੇ ਲੀਡਰਸ਼ਿਪ ਦੀ ਗੱਲ ਕੀਤੀ ਜਾਵੇ, ਤੁਸੀਂ ਲੀਡਰਸ਼ਿਪ ਦੀ ਬੜੀ ਗੱਲ ਕਰੀ ਹੈ, ਲੀਡਰਸ਼ਿਪ ਤੇ ਜੇਕਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਕਿਹੋ ਜਿਹੀ ਅਫਸਰਸ਼ਾਹੀ ਹੈ ਇੱਥੇ ਤੇ ਕਿਹੋ ਜਿਹੀ ਲੀਡਰਸ਼ਿਪ ਹੈ ਇੱਥੇ, ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਲੀਡਰਸ਼ਿਪ ਤਾਂ ਬਿਲਕੁਲ ਨਿਕੰਮੀ ਹੈ। ਕਿਸੇ ਵੀ ਲੀਡਰ ਨੇ ਸ਼ਹਿਰ ਬਾਰੇ ਤਾਂ ਸੋਚਿਆ ਨਹੀਂ, ਆਪਣੇ ਘਰ ਭਰਨ 'ਚ ਸਾਰੇ ਲੱਗੇ ਹੋਏ ਨੇ, ਲੋਕਾਂ ਬਾਰੇ ਨਹੀਂ ਕਿਸੇ ਨੇ ਸੋਚਿਆ। ਵੋਟਾਂ ਲੈ ਜਾਂਦੇ ਆ, ਵੋਟਾਂ ਲੈਣ ਤੋਂ ਬਾਅਦ ਆਪਣੇ ਏਰੀਏ 'ਚ ਕੋਈ ਵੀ, ਆਪਣੇ ਗਲੀ ਮੁਹੱਲੇ 'ਚ ਕੋਈ ਵੀ ਲੀਡਰ ਨਹੀਂ ਆਉਂਦਾ ਕਿ ਲੋਕਾਂ ਨੂੰ ਪਰੇਸ਼ਾਨੀ ਕਿਆ ਹੋ ਸਕਦੀ ਹੈ। ਨਾ ਕੋਈ ਸੰਗਤ ਦਰਸ਼ਨ, ਨਾ ਕੋਈ ਜਨਤਾ ਨਾਲ ਤਾਲਮੇਲ। ਬਸ ਸਾਢੇ ਚਾਰ ਸਾਲ ਬਾਅਦ ਦੁਬਾਰਾ ਵੋਟ ਮੰਗਣ ਆ ਜੂਗੇ। ਛੇ ਮਹੀਨੇ ਪਹਿਲਾਂ ਕੰਮ ਕਰਦੇ ਆ। ਇਹਨਾਂ ਨੂੰ ਪਤਾ ਹੈ ਕਿ ਜਨਤਾ ਨੂੰ ਬੇਵਕੂਫ ਬਣਾ ਕੇ ਰੱਖਣਾ ਹੈ, ਆਪਾਂ ਨੂੰ ਵੋਟਾਂ ਪੈ ਜਾਣੀਆਂ, ਪਰ ਜਨਤਾ ਹੁਣ ਸਮਝਦਾਰ ਹੋ ਚੁੱਕੀ ਹੈ, ਹੁਣ ਇਹ ਕੰਮ ਨਹੀਂ ਚੱਲਣੇ।
ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਅਫਸਰਸ਼ਾਹੀ ਕਿਹੋ ਜਿਹੀ, ਅਫਸਰਸ਼ਾਹੀ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅਫਸਰਸ਼ਾਹੀ ਤਾਂ ਬਹੁਤ ਢਿੱਲੀ ਹੈ। ਅਫਸਰਸ਼ਾਹੀ ਦੀ ਚੂੜੀ ਕਸਣ ਵਾਸਤੇ ਲੀਡਰਸ਼ਿਪ ਵਧੀਆ ਚਾਹੀਦੀ ਹੈ ਤੇ ਕੁਝ ਅਫਸਰ ਚਲੋ ਵਧੀਆ ਕੰਮ ਕਰ ਰਹੇ ਹੈ, ਬਟ ਜਿੱਥੇ ਜਿੱਥੇ ਜਿਹੜੇ ਫੀਲਡ 'ਚ ਵਧੀਆ ਕੰਮ ਨਹੀਂ ਹੋ ਰਿਹਾ, ਉੱਥੇ ਸਾਡੀ ਲੀਡਰਸ਼ਿਪ ਨੂੰ ਚਾਹੀਦਾ ਹੈ ਕਿ ਉਹ ਅਫਸਰਾਂ ਨਾਲ ਤਾਲਮੇਲ ਬਿਠਾ ਕੇ ਉਸ ਵਿਭਾਗ ਦੇ ਸੰਬੰਧਿਤ ਜਿਹੜੇ ਵੀ ਕੰਮ ਹੈ ਉਹਨਾਂ ਨੂੰ ਪੂਰਾ ਕਰਿਆ ਜਾਵੇ ਤੇ ਜਨਤਾ ਨੂੰ ਸਹੂਲਤ ਦਿੱਤੀ ਜਾਵੇ।
ਜੇਕਰ ਚੰਡੀਗੜ੍ਹ ਦਾ ਵੀ ਆਪਾਂ ਰੰਗਲਾ ਚੰਡੀਗੜ੍ਹ, ਤੁਸੀਂ ਕਿਹਾ ਕਿ ਚੰਡੀਗੜ੍ਹ ਬਿਲਕੁਲ ਵੀ ਮਤਲਬ ਕਿ ਤਰੱਕੀ 'ਚ ਨਹੀਂ ਹੈ, ਜੇ ਆਪਾਂ ਚੰਡੀਗੜ੍ਹ ਨੂੰ ਵੀ ਇੱਕ ਰੰਗਲਾ ਚੰਡੀਗੜ੍ਹ ਜਾਂ ਸਮਾਰਟ ਸਿਟੀ, ਸਿਟੀ ਬਿਊਟੀਫੁਲ ਦੁਬਾਰਾ ਬਣਾਉਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਕਿਆ ਚਾਹੀਦਾ ਹੈ, ਕਿਆ ਕਰਨਾ ਚਾਹੀਦਾ ਹੈ, ਇੱਥੇ ਦੇ ਅਫਸਰਾਂ ਨੂੰ, ਇੱਥੇ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਕੀ ਐਕਸ਼ਨ ਲੈਣੇ ਚਾਹੀਦੇ ਹੈ?
ਦੇਖੋ, ਸਾਢੇ ਤਿੰਨ ਸਾਲ ਪਹਿਲਾਂ ਪੰਜਾਬ 'ਚ ਦੇਖੋ ਕੀ ਹਾਲ ਸੀਗਾ, ਜਿਹੜਾ ਪੁਰਾਣੀਆਂ ਸਰਕਾਰਾਂ ਦੀ ਨਲਾਇਕੀ ਸੀਗੀ, ਤੇ ਮਾਨ ਸਾਹਿਬ ਨੇ ਸਾਢੇ ਤਿੰਨ ਸਾਲ 'ਚ ਕਿੰਨਾ ਵਧੀਆ ਕੰਮ ਕਰਿਆ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਹਾਂ ਕੁਝ ਹੋਇਆ ਹੈ, ਕੰਮ ਦਿਖ ਰਹੇ ਨੇ। ਤੇ ਜੇ ਚੰਡੀਗੜ੍ਹ 'ਚ ਵੀ ਮਾਨ ਸਾਹਿਬ ਵਰਗਾ ਇੱਕ ਇਮਾਨਦਾਰ ਲੀਡਰ ਆ ਜੇ, ਮੈਂ ਕਹਿ ਰਿਹਾ ਇੱਥੇ ਵੀ ਦਿਨੋਂ ਦਿਨ ਤਰੱਕੀ ਹੋਊਗੀ। ਇੱਥੇ ਵੀ ਦੇਖਿਓ ਸਾਲ 'ਚ ਨਕਸ਼ੇ ਬਦਲਦੇ ਦੇਖਿਓ। ਮੈਂ ਕਹਿੰਦਾ ਦੋ ਆਉਣੇ ਵਾਲੇ ਦੋ ਢਾਈ ਸਾਲ 'ਚ ਚੰਡੀਗੜ੍ਹ ਦੁਬਾਰਾ ਨੰਬਰ ਇੱਕ ਬਣ ਜਾਏਗਾ ਪੂਰੇ ਦੇਸ਼ 'ਚ, ਜਿਵੇਂ ਪਹਿਲੇ ਹੋਏ ਕਰਦਾ ਸੀਗਾ।
ਆਖਰ ਦੇ ਵਿੱਚ ਸਰ ਤੁਸੀਂ ਕੀ ਕਹਿਣਾ ਚਾਹੋਗੇ ਚੰਡੀਗੜ੍ਹ ਦੀ ਲੀਡਰਸ਼ਿਪ ਨੂੰ? ਬਹੁਤ ਸਾਰੇ ਅਫਸਰ ਤੁਹਾਨੂੰ ਦੇਖ ਰਹੇ ਨੇ, ਬਹੁਤ ਸਾਰੇ ਲੀਡਰ ਤੁਹਾਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ? ਤੇ ਮਾਨ ਸਾਹਿਬ ਵੀ ਤੁਹਾਨੂੰ ਦੇਖ ਰਹੇ ਨੇ।
ਦੇਖੋ, ਸਾਰੇ ਲੀਡਰ ਸਾਹਿਬਾਨਾਂ ਨੂੰ ਤਾਂ ਮੈਂ ਇਹੀ ਕਹਿਣਾ ਕਿ ਤੁਹਾਨੂੰ ਜੇ ਲੋਕਾਂ ਨੇ ਫਤਵਾ ਦਿੱਤਾ ਹੈ ਤਾਂ ਤੁਸੀਂ ਉਸ ਫਤਵੇ ਦੀ ਰਿਸਪੈਕਟ ਕਰੋ, ਲੋਕਾਂ ਦੇ ਨਾਲ ਤਾਲਮੇਲ ਰੱਖੋ, ਆਪਣੇ ਆਪਣੇ ਮੁਹੱਲਿਆਂ 'ਚ ਜਾਓ ਜਿੱਥੋਂ ਤੁਸੀਂ ਨੋਮੀਨੇਟ ਆਪਣਾ ਜਿੱਤ ਕੇ ਆਏ ਹੋ ਤੇ ਕੰਮ ਕਰੋ। ਜਨਤਾ ਤੁਹਾਨੂੰ ਆਪੇ ਪਿਆਰ ਦੇਗੀ। ਜੇ ਤੁਸੀਂ ਕੁਝ ਸਿੱਖਣਾ, ਤੁਸੀਂ ਪੰਜਾਬ ਸਰਕਾਰ ਤੋਂ ਸਿੱਖ ਸਕਦੇ ਹੋ, ਮਾਨ ਸਾਹਿਬ ਤੋਂ ਸਿੱਖ ਸਕਦੇ।